ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਤਬ ਕੈਸੇ ਗੁਣ ਗਈ ਹੈ। ਫਿਰ ਸੁਣਿਓ, ਮਨਾ ਕਿਤੇ ਜੇ ਤੇਰੇ ਨਾਲ ਇਹ ਵਾਪਰ ਗਿਆ, ਫਿਰ ਜੇ ਇਹ ਹਾਲਤ ਬਣ ਗਈ, ਚਾਰ ਪਾਮ ਪੈਰ ਤੇਰੇ ਚਾਰ ਤੇ ਦੋ ਸਿੰਗ ਤੇ ਮੂੰਹ ਐਡਾ ਵੱਡਾ, ਜੀਭ ਪੁੱਛੋ ਕੁਝ ਨਾ, ਅੱਧੇ ਫੁੱਟ ਦੀ ਜੀਭ, ਪਰ ਬੋਲ ਕੋਈ ਨਹੀਂ। ਸ਼ਬਦ ਆ ਜੇ ਤੂੰ ਬੋਲ ਰਿਹਾ ਮਨਾ, ਇਹ ਸ਼ਬਦ ਥੋੜਾ ਤੂੰ ਬੋਲੇ। ਤੈਨੂੰ ਪੀੜ ਹੋਵੇ, ਤੈਨੂੰ ਪਿਆਸ ਲੱਗੇ, ਭੁੱਖ ਲੱਗੇ। ਇੱਥੇ ਮਹਾਰਾਜ ਬਲਦ ਦੀ, ਬੈਲ ਦੀ ਗੱਲ ਕਰ ਰਹੇ ਆ। ਪੰਜਾਬੀ ਸਾਡੇ ਆਪਣੇ ਢੱਗਾ ਸ਼ਬਦ ਵਰਤਦੇ ਸਨ। ਮਹਾਰਾਜ ਕਹਿੰਦੇ ਆ ਮੈਨੂੰ ਦੱਸ ਤੇਰੇ ਨਾਲ ਕੀ ਬੀਤੇਗੀ। ਚਾਰ ਪੈਰ ਹੋਣਗੇ, ਮੂੰਹ ਗੁੰਗਾ ਹੋਵੇਗਾ, ਕੰਨ ਤੇਰੇ ਵੱਡੇ ਹੋਣਗੇ। ਉਂਝ ਜਿਹੜੇ ਸੰਪਰਦਾਈ ਗੁਰਮੁਖਾਂ ਨੇ ਅਰਥ ਕੀਤੇ, ਇਹਦੇ ਅਰਥਾਂ ਵਿੱਚ ਉਹਨਾਂ ਭੂਮਿਕਾ ਦਿੱਤੀ ਹੈ ਕਿ ਇੱਕ ਜ਼ਿਮੀਂਦਾਰ ਸੀ, ਉਹਦੇ ਚੁਬਾਰੇ 'ਚ ਇੱਕ ਪਖੰਡੀ ਰਹਿੰਦਾ ਸੀ। ਸਿਮਰਨ ਭਜਨ ਹੈ ਕੋਈ ਨਹੀਂ, ਬੰਦਗੀ ਕੋਈ ਨਹੀਂ ਸੀ ਕਰਦਾ। ਉਹ ਸਾਰਾ ਦਿਨ ਖਾਈ ਜਾਣਾ, ਸੁੱਤੇ ਰਹਿਣਾ, ਨਾ ਉਹਨੇ ਕੋਈ ਸ਼ਬਦ, ਨਾ ਬਾਣੀ, ਨਾ ਸੇਵਾ। ਕਬੀਰ ਸਾਹਿਬ ਨੇ, ਮੈਂ ਤਾਂ ਕਿਹਾ ਵੀ ਕਿਸੇ ਦੇ ਮਨ 'ਚ ਹੋ ਸਕਦਾ ਪੜ੍ਹਿਆ ਹੋਵੇ ਤੇ ਆਵੇ ਵੀ ਅਸੀਂ ਇਸ ਤਰ੍ਹਾਂ ਪੜ੍ਹਿਆ ਸੀ, ਇਹ ਵੀ ਅਥਾਨਕਾ ਹੈ, ਇਸ ਵੀ ਦਿੱਤਾ ਹੈ। ਉਹ ਕਬੀਰ ਸਾਹਿਬ ਨੇ ਕਰਨਾ ਤੂੰ ਬੰਦਾ ਬਣ, ਭਗਤੀ ਕਰਿਆ ਕਰ। ਉਹ ਮਰ ਗਿਆ। ਕਹਿੰਦਾ ਜਦੋਂ ਮਰਿਆ ਅਗਲਾ ਜਨਮ ਬੈਲ ਦਾ ਮਿਲ ਗਿਆ। ਤੇ ਕਬੀਰ ਸਾਹਿਬ ਆਤਮਦਰਸ਼ੀ ਨੇ, ਯਾਦ ਰੱਖਿਓ, ਇਹ ਆਪਣੀਆਂ ਜਿਹੜੀਆਂ ਆ ਕਿਰਨਾਂ ਨੇ ਨਾ, ਐਕਸਰੇ ਦੂਜੀ ਤੀਜੀ ਜਿਹੜੀ ਆਏ, ਇਹ ਸਿਰਫ ਬਾਡੀ ਦੀਆਂ ਨਾੜੀਆਂ ਨੂੜੀਆਂ ਦੇਖਦੀਆਂ ਨੇ। ਤੇ ਜਿਹਨੂੰ ਰੱਬ ਨੇ ਸ਼ਬਦ ਦੀ ਕਿਰਪਾ ਉਹ ਦਿੱਤੀ ਹੋਵੇ, ਬੰਦੇ ਦੇ ਪਿਛਲੇ ਜਨਮ ਵੀ ਵੇਖ ਕੇ ਦੱਸ ਦਿੰਦਾ, ਸਕੈਨਿੰਗ ਕਰਦਾ ਵੀ ਤੂੰ ਕੀ ਕੁਝ ਖੇ। ਉਹ ਮਰ ਕੇ ਬਲਦ ਬਣ ਗਿਆ। ਉੱਥੇ ਕਹਿੰਦੇ ਨੇ ਜਦੋਂ ਇਹਦੀ ਹਾਲਤ ਇਹ ਹੋ ਗਈ, ਉੱਥੇ ਸ਼ਬਦ ਕਿਹਾ, ਪਰ ਮੈਂ ਇਹਦੇ ਅਰਥ ਇਉਂ ਕਰਾਂਗਾ ਮਨਾ ਕੱਲ ਨੂੰ ਤੇਰੇ ਨਾਲੇ ਵਾਪਰ ਜਾਏ। ਫਿਰ ਬੇਨਤੀ ਸੁਣਿਓ, ਮੈਂ ਡਰਾ ਨਹੀਂ ਰਿਹਾ, ਪਰ ਸੱਚ ਗੁਰੂ ਤੇਗ ਬਹਾਦਰ ਕਹਿੰਦੇ ਨੇ ਮੈਨੂੰ ਦੱਸ ਤੇਰੀ ਹਾਲਤ ਕੀ ਹੋਣੀ ਹੈ। ਇਹ ਸ਼ਬਦ ਹੈ ਚਾਰ ਪਾਮ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਤੇ ਇਹ ਉਹ ਸਮਝ ਸਕਣਗੇ ਜਿਨ੍ਹਾਂ ਹਲ ਵਾਹਿਆ। ਆਮ ਸੱਜਣਾ ਨੂੰ ਨਾਮ ਹੀ ਸਮਝ ਪਏ, ਮੈਂ ਯਤਨ ਕਰਾਂਗਾ ਅਰਥ ਕਰਨ ਦੇ। ਮਹਾਰਾਜ ਕਹਿੰਦੇ ਨੇ ਕਿ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰਖ ਹੈ, ਤਬ ਕਤ ਮੂਡ। ਉਥੇ ਟਿੱਪੀ ਨਹੀਂ ਪਈ, ਵੈਸੇ ਪਾਠ ਹੀ ਕਰੀਏ। ਤਬ ਕਤ ਮੂਡ ਲੁਕਈ ਹੈ, ਜਦੋਂ ਉੱਠੇਗਾ ਤਾਂ ਵੀ ਸੋਟਾ, ਬੈਠੇਗਾ ਤਾਂ ਵੀ ਸੋਟਾ। ਤੇ ਮੈਨੂੰ ਪਤਾ ਹੈ ਕਈ ਬਲਦ ਇਹੋ ਜਿਹੇ ਸਿਖਾਏ ਸਨ, ਪੁਰਾਣੀ ਮਾਰਨੀ, ਕਹਿਣਾ ਬਹਿ ਜਾ, ਸੱਚੀ ਮੁੱਚੀ ਉਹ ਬਲਦ ਬਹਿ ਜਾਂਦਾ ਸੀ। ਤੇ ਜਦੋਂ ਬੈਠੇ ਨੇ ਉੱਠਣਾ, ਪੁਰਾਣੀ ਸਮਝਦੇ ਆ ਨਾ, ਆ ਸੋਟੀ ਸੋਟੀ ਮਾਰਨੀ, ਚੱਲ ਵੀ ਉੱਠ। ਮਹਾਰਾਜ ਕਹਿੰਦੇ ਨੇ ਇਹੋ ਜਿਹੇ ਦਿਨ ਮਨਾ ਆ ਜਾਣਗੇ, ਤੈਨੂੰ ਬਹਿੰਦੇ ਉੱਠਦੇ ਨੂੰ ਡਾਂਗ ਫਿਰੇ ਕਰੇਗੀ। ਸਿੱਧੀ ਆਪਣੀ ਲਫ਼ਜ਼ ਜੀ, ਊਠਤ ਬੈਠਤ ਠੇਂਗਾ ਪਰਖ ਹੈ, ਤਬ ਕਤ ਮੂਡ ਲੁਕਈ ਹੈ। ਉਦੋਂ ਕਿੱਥੇ ਮੂੰਹ ਲੁਕਾਏਗਾ? ਅਗਲੇ ਬੱਚੇ ਨੇ ਖਰ ਬਿਨ ਬੈਲ ਬਿਰਾਨੇ ਹੋਈ ਹੈ। ਇਸ ਗੱਲ ਨੂੰ ਜ਼ਰੂਰ ਸੁਣਿਓ, ਤਾਂ ਮੈਂ ਕਿਹਾ ਜਿਨ੍ਹਾਂ ਵਾਹੀ ਕੀਤੀ ਉਹਨਾਂ ਨੂੰ ਪਤਾ ਹੈ।
ਪੁਰਾਣੇ ਚਲੀਏ ਪੰਜਾਬ 'ਚ, ਹਰ ਬਿਨ ਬੈਲ ਨਾਮ ਤੋਂ ਬਿਨਾ, ਬਿਰਾਨੇ ਦਾ ਅਰਥ ਹੈ ਬੇਗਾਨੇ। ਇਹਦਾ ਮਤਲਬ ਕੀ ਹੋ ਗਿਆ ਵੀ ਹਰੀ ਦੇ ਨਾਮ ਤੋਂ ਬਿਨਾ, ਇਹ ਸ਼ਬਦ ਪੜ੍ਹ ਰਿਹਾ ਗੁਰੂ ਗ੍ਰੰਥ ਸਾਹਿਬ ਚੋਂ ਮੈਂ, ਗੁਜਰੀ ਰਾਗ ਦੇ ਵਿੱਚ ਹੈ। ਹਰ ਬਿਨ ਬੈਲ ਬਿਰਾਨੇ, ਬਿਰਾਨੇ ਦਾ ਲਫ਼ਜ਼ੀ ਅਰਥ ਹੈ ਬੇਗਾਨਾ। ਹੋਈ ਹੈ ਫਾਟੇ ਨਾਕਨ ਟੂਟੇ ਕਾਂਦਨ ਕੌਦੂ ਕੋ ਪੁਸ ਖਈ ਹੈ, ਬਿਰਾਨੇ ਬੈਲ ਕੀ ਹੈ। ਅਖਰੀ ਅਰਥ ਇਹ ਨੇ ਕਿ ਸਿਮਰਨ ਤੋਂ ਬਿਨਾ ਤੂੰ ਬੇਗਾਨਾ ਬਲਦ ਬਣ ਜਾਣਾ ਹੈ। ਇਹ ਬੇਗਾਨਾ ਕੀ ਹੁੰਦਾ ਹੈ? ਆਪ ਨੂੰ ਪਤਾ ਹੋਣਾ ਹੈ, ਸਾਡੇ ਕਿਰਸਾਨਾਂ ਵਿੱਚ, ਵਾਹਿਗੁਰੂ ਇਹਨੂੰ ਇੱਕ ਕਿਸੇ ਕਮਿਊਨਿਟੀ ਨਾਲ ਜੋੜ ਕੇ ਨਾ ਵੇਖਿਓ, ਜਦੋਂ ਕਿਤੇ ਵੱਤਰ ਸਮਾਂ ਹੁੰਦਾ ਸੀ ਨਾ, ਜਾਂ ਮੀਂਹ ਪੈ ਜਾਣਾ, ਮੰਨ ਲਓ ਸਾਉਣ 'ਚ ਮੀਂਹ ਪੈ ਗਿਆ, ਤੇ ਕੀ ਕਰਦੇ ਹੁੰਦੇ ਸਨ? ਕਹਿੰਦੇ ਸਨ ਵੱਤਰ ਦਾ ਸਮਾਂ ਹੈ ਤੇ ਫਲਾਣੇ ਬੰਦੇ ਦੀ ਜੋਗ ਮੰਗ ਲਿਓ। ਬਲਦ ਮੰਗਵੇਂ ਲਿਆਉਂਦੇ ਸਨ ਨਾ। ਤੇ ਯਾਦ ਰੱਖਿਓ, ਜਿਹੜਾ ਮੰਗਵਾ ਬਲਦ ਹੁੰਦਾ ਹੈ ਨਾ, ਜਿਹੜਾ ਮੰਗ ਕੇ ਲਿਆਉਂਦਾ, ਕਹਿੰਦਾ ਅੱਜ ਜਿੰਨੀ ਵਾਹੀ ਜਾਂਦੀ ਪੈਲੀ ਰੱਜ ਕੇ ਵਾਹ ਲਓ, ਇਹ ਕੱਲ ਨੂੰ ਵਾਪਸ ਕਰਨਾ। ਉਹ ਫਿਰ ਤਰਸ ਨਹੀਂ ਸੀ ਖਾਂਦਾ, ਉਹ ਫਿਰ ਮਾਰ ਕੇ ਸੋਟੀਆਂ ਸਾਰਾ ਦਿਨ ਖਿੱਚੀ ਜਾਂਦਾ ਸੀ। ਆਪਣੇ ਬਲਦ ਨਾਲ ਇਹ ਕੁਝ ਨਹੀਂ ਕਰਦਾ ਜਿੰਨਾ ਬੰਦਾ ਮੰਗੇ ਹੋਏ ਬਗਾਨੇ ਬਲਦ ਨਾਲ ਕਰਦਾ ਹੈ। ਪੱਠੇ ਵੀ ਨਹੀਂ ਪਾਣੇ, ਥੋੜਾ ਜਿਹਾ ਜੋਣਾ ਸਾਰਾ ਦਿਨ। ਕਬੀਰ ਸਾਹਿਬ ਕਹਿੰਦੇ ਦੇਖਿਓ ਮਨਾ ਕਿਤੇ ਬਗਾਨੇ ਬਲਦ ਵਲ ਦੀ ਹਾਲਤ ਨਾ ਹੋ ਜਾਏ, ਤੈਨੂੰ ਸਾਰਾ ਦਿਨ ਸੱਚੀ ਮੁੱਚੀ ਇਹ ਕੋਹ ਸੁੱਟਣ ਤੇ ਤੈਨੂੰ ਪਾਣ ਵੀ ਕੁਛ ਨਾ। ਬੇਗਾਨੇ ਬਲਦ ਨਾਲ ਜਿਵੇਂ ਵਾਪਰਦੀ ਇਹ ਨਾਮ ਤੋਂ ਬਿਨਾ, ਇਸੇ ਤਰ੍ਹਾਂ ਮਨ ਨਾਲ ਵਾਪਰੇਗੀ। ਹਰ ਬਿਨ ਬੈਲ ਬਿਰਾਨੇ ਹੋਈ ਹੈ ਫਾਟੇ ਨਾਕਨ, ਆ ਆ ਨੱਕ ਪਾੜ ਦਿੱਤਾ ਜਿੱਥੇ ਨੱਥ ਮਾਰੀ, ਜਿਹੜਾ ਕੰਨ ਸੀ ਮੋਢਾ ਜੋਲਾ ਜੂਲਾ ਪੰਜਾਲੀ ਹਨਾ, ਉਹ ਜੂਲਾ ਲੱਕੜ ਦਾ ਇਹੋ ਜਿਹਾ ਹੁੰਦਾ ਸੀ, ਉਹ ਲੱਗ ਲੱਗ ਕੇ ਉਹਦਾ ਸਾਰੀ ਗਰਦਨ ਜਿਹੜੀ ਸੀ ਨਾ ਉਹ ਪੱਕ ਜਾਂਦੀ ਸੀ, ਫਿਸ ਜਾਂਦੀ ਸੀ। ਕਹਿੰਦੇ ਵੇਖੀ ਕਦੇ ਮਨਾ ਆਹ ਹਾਲਤ ਨਾ ਹੋ ਜਾਏ, ਨੱਕ 'ਚ ਨਕੇਲ ਪੈ ਜਾਏ, ਤੇਰੇ ਗਰਦਨ ਦੇ ਉੱਤੇ ਚੂਲਾ ਪਾ ਪਾ ਕੇ ਉੱਤੋਂ ਮਾਸ ਸੁੱਜ ਜਾਏ। ਤੇ ਫਿਰ ਇੱਥੋਂ ਤੱਕ ਜਦੋਂ ਬਲਦ ਬੁੱਢਾ ਹੋ ਜਾਂਦਾ ਸੀ ਨਾ ਜੀ, ਯਾਦ ਰੱਖਿਓ ਉਹਨੂੰ ਖੁਰਲੀ 'ਚ ਦਾਣਾ ਪਾਉਣ ਦੀ ਥਾਂ ਤੇ ਨਾ ਸੁੱਕੀ ਤੂੜੀ ਪਾਉਂਦੇ ਹੁੰਦੇ ਸਨ। ਫਾਟੇ ਨਾਕਨ ਟੂਟੇ ਕਾਂਦਨ ਕੌਦੂ ਕੋਦਰਾ, ਕੌਦੂ ਕੋ ਪੁਸ ਖਈ ਹੈ। ਤੈਨੂੰ ਆ ਜਿਹੜਾ ਭੋਗ ਹੈ ਨਾ ਆ ਕੋਦਰੇ ਦਾ, ਸੱਚੀ ਮੁੱਚੀ ਐਵੇਂ ਤੂੜੀ ਜਿਹੀ ਐਵੇਂ ਸੱਟ ਦੇਣੀ। ਮਹਾਰਾਜ ਕਹਿੰਦੇ ਨੇ ਤੇਰੀ ਹਾਲਤ ਕੀ ਹੋਏਗੀ? ਹਰ ਬਿਨ ਬੈਲ ਬਿਰਾਨੇ ਹੋਈ ਹੈ, ਫਾਟੇ ਨਾਕਨ ਟੂਟੇ ਕਾਂਦਨ ਕੌਦੂ ਕੋ ਪੁਸ ਕਹੀ ਹੈ, ਸਾਰੋ ਦਿਨਸ ਡੋਲਤ ਬਨ ਮਈਆ। ਹੁਣ ਇਸ ਤੋਂ ਅਗਲੀ ਗੱਲ ਹੈ, ਇਹ ਇਹ ਚਾਰ ਪੰਜ ਗੱਲਾਂ ਕੀਤੀਆਂ। ਇੱਕ ਤਾਂ ਪਹਿਲਾਂ ਗੱਲ ਕਹੀ ਵੀ ਤੇਰਾ ਮੂੰਹ ਮਾਂ ਸਭ ਕੁਝ ਹੋਣਾ ਪਰ ਬੰਦਗੀ ਨਹੀਂ ਹੋਣੀ। ਜਿੱਦਣ ਤੈਨੂੰ ਕੋਈ ਮੰਗ ਕੇ ਲੈ ਗਿਆ ਬਗਾਨਾ, ਉਦਣ ਰੱਜ ਕੇ ਉਹਨੇ ਵਾਹਣਾ। ਪਰ ਅਗਲਾ ਬਚਨ ਚ ਉਹਦੇ ਚ ਇਹ ਵੀ ਕੀਤਾ ਵੀ ਤੇਰਾ ਨੱਕ ਪਾਟ ਜਾਏਗਾ, ਕੰਧਾ ਤੇਰਾ ਜਿਹੜਾ ਉਹ ਸੁੱਜ ਜਾਏਗਾ। ਫਿਰ ਕਈ ਵਾਰੀ ਜਿਹੜੇ ਬਲਦ ਬੁੱਢੇ ਹੋ ਜਾਂਦੇ ਸਨ ਨਾ ਜੀ, ਪੁਰਾਣੇ ਲੋਕ ਖੁਰਲੀ ਤੋਂ ਖੋਲ ਕੇ ਜੰਗਲ ਨੂੰ ਧੱਕ ਦਿੰਦੇ ਸਨ।
ਪੁਰਾਣੇ ਸਮੇਂ ਆਪ ਹੀ ਖਾਂਦਾ ਰਹੇ, ਮਰਦਾ ਰਹੇ, ਹੁਣ ਕਿੱਥੇ ਨੂੰ ਪੱਠੇ ਪਾਵਾਂਗੇ? ਮਹਾਰਾਜ ਕਹਿੰਦੇ ਨੇ ਵੇਖੀ ਓਏ ਆ ਕਿੰਨੇ ਸਵਾਰਥੀ ਲੋਕ ਨੇ, ਜਿੰਨੀ ਦੇਰ ਤੱਕ ਹਲ ਖਿੱਚਿਆ ਓਨੀ ਦੇਰ ਤੱਕ ਖੁਰਲੀ ਤੇ ਪੱਠਾ ਦੱਥਾ ਦਾਣਾ ਤੈਨੂੰ ਸਰਦੀ ਗਰਮੀ ਬਰਸਾਤ ਤੋਂ ਬਚਾਇਆ। ਉਹ ਵੇਖ ਅੱਜ ਤੇਰੇ ਤੇ ਬੁਢੇਪਾ ਆਇਆ, ਅਗਲਿਆਂ ਨੇ ਰੱਸਾ ਖੋਲ ਕੇ ਜੰਗਲ ਛੱਡ ਦਿੱਤਾ, ਦੰਦ ਮੂੰਹ 'ਚ ਹੈ ਨਹੀਂ, ਸਾਰਾ ਦਿਨ ਵਿਚਾਰਾ ਘਾਹ ਖੋਜਦਾ ਖਿੱਚਦਾ, ਦੰਦਾਂ ਤੋਂ ਬਿਨਾਂ ਰੱਜਿਆ ਵੀ ਨਹੀਂ ਜਾਂਦਾ, ਪੇਟ ਵੀ ਨਹੀਂ ਭਰ ਰਿਹਾ। ਸਾਰੋ ਦਿਨ ਡੋਲਤ ਬਨ ਮਈਆ ਅਜੂ ਨਾ ਪੇਟ ਅਗਈ ਹੈ, ਅਜੇ ਪੇਟ ਨਹੀਂ ਭਰਿਆ। ਅੱਗੇ ਕਹਿੰਦੇ ਨੇ ਜਨ ਭਗਤਨ ਕੋ ਕਹਿਓ ਨਾ ਮਾਨੋ ਕੀਓ ਆਪਣੋ ਪਈ ਹੈ। ਤੈਨੂੰ ਬੰਦਗੀ ਵਾਲਿਆਂ ਕਦੀ ਕਿਹਾ ਸੀ ਉਹ ਬੰਦਿਆ ਐਸ ਮਨੁੱਖਾ ਜਨਮ ਚ ਕੁਝ ਕਰ ਜਾ, ਨਹੀਂ ਤੇ ਹਾਲਤ ਬੜੀ ਮੰਦੀ ਹੋਣੀ ਹੈ। ਮੈਂ ਤਾਂ ਇਹਦੇ ਅਰਥ ਖੋਲਣ ਦਾ ਯਤਨ ਕਰ ਰਿਹਾ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਤੇਰੀ ਹਾਲਤ ਕੀ ਹੋਵੇਗੀ। ਦੋ ਸ਼ਬਦ ਅਸੀਂ ਹੋਰ ਲਾਂਗੇ ਅੱਗੇ, ਫਿਰ ਇਹਦੇ ਅਰਥ ਕਰਨੇ। ਫਰੀਦ ਸਾਹਿਬ ਦੀ ਬਾਣੀ ਹੈ ਤੇ ਗੁਰਮੁਖੋ ਇਹ ਆਪ ਸਾਰੇ ਬੈਠੇ ਹੋ ਭਾਈ, ਉਹਨਾਂ ਗੁਰਮੁਖਾਂ ਕਿਹਾ ਸੰਥਿਆ। ਮੈਂ ਫਿਰ ਵੀ ਕਹਾਂਗਾ ਗੁਰਮੁਖੋ ਸਿੱਖੋ, ਘੱਟੋ ਘੱਟ ਇਹ ਚੋਲਾ ਛੱਡਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਸੰਥਿਆ ਸਮੇਤ ਪਾਠ ਜ਼ਰੂਰ ਕਰ ਲਓ। ਆਪਣੇ ਤੋਂ ਉੱਤਮ ਜਿਹਨੂੰ ਸਮਝ ਕੇ ਉਹਦੇ ਤੋਂ। ਹੁਣ ਜੇ ਅਸੀਂ ਕਹੀਏ ਸਾਡੇ ਇਹ ਪੰਜਾਬ 'ਚ ਇਸ ਤਰ੍ਹਾਂ ਜ਼ਿਆਦਾ ਜੀ, ਪਹਿਲਾਂ ਸੀ, ਹੁਣ ਤੇ ਚਲੋ ਆ ਕੋਵਿਡ ਕਰਕੇ ਥੋੜਾ ਜਿਹਾ ਹੋਰ ਕੰਮ ਹੋ ਗਿਆ ਵੀ ਆਨਲਾਈਨ ਜਿਹੜਾ ਪੰਜਾਬੀ ਸਿੱਖਦਾ ਵੀ ਅਸੀਂ ਬਾਬਾ ਜੀ ਦੇ ਚਰਨੀ ਲਾ ਦਿੱਤਾ। ਉਹ ਪੰਜਾਬੀ ਸਿੱਖਣਾ, ਵਾਹਿਗੁਰੂ ਗੁਰਮੁਖੀ ਸਿੱਖਣਾ ਇੱਕ ਸਹਾਇਤਾ ਕਰੇਗਾ ਉਚਾਰਨ ਕਰਨ ਵਿੱਚ, ਪਰ Gurbani ਦੀ ਸੰਥਿਆ ਕਰਨ ਤੋਂ ਬਿਨਾਂ ਸ਼ੁੱਧ ਪਾਠ ਨਹੀਂ ਕਰਨਾ ਆਉਂਦਾ। ਇਹ ਸੱਚ ਹੈ ਕਿ Gurbani ਦੀ ਸੰਥਿਆ ਕਰਾਂਗੇ, ਫਿਰ ਅੱਗੋਂ ਅਰਥਾਂ ਵੱਲ ਜਾਵਾਂਗੇ, ਤੇ ਫਿਰ ਜਿਹੜਾ ਅਸੀਂ ਰੌਲਾ ਪਾਉਂਦੇ ਪਏ ਨਾ, ਉਹ ਸਿੱਖੋ ਫਲਾਣਾ ਪਖੰਡੀ ਡੱਗ ਗਿਆ, ਉਹ ਫਲਾਣਾ ਠੱਗ ਗਿਆ। ਮੈਂ ਕਹਿੰਦਾ ਤੁਸੀਂ ਆਪਣੇ ਆਪ ਹੀ ਸਾਰੇ ਆਪਣੇ ਘਰ ਸਾਂਭ ਲਓ। ਜਦੋਂ ਆਪਣੇ ਘਰ ਦਾ ਬੂਹਾ ਚੰਗਾ ਲਾ ਲਾਂਗੇ ਤੇ ਕਿਸੇ ਨੇ ਸੰਨ ਕਿੱਥੇ ਲਾਣੀ। ਜਦੋਂ ਆਪਾਂ ਸ਼ਬਦ ਪੜਾਂਗੇ, ਪਾਠ ਕਰਾਂਗੇ, ਨਾਲੇ ਇਹ ਜਿਹੜਾ ਪਾਠ ਹੈ ਵਾਹਿਗੁਰੂ ਜੀ, ਇਹ ਕੇਵਲ ਇਹ ਨੌਲੇਜ ਵਾਸਤੇ ਨਹੀਂ, ਜਿਵੇਂ ਆਪਾਂ ਕਰਨੇ ਪਏ ਜੀ ਕਿਤਾਬਾਂ ਨਾ, ਵੀ ਮੈਂ ਡਿਗਰੀ ਕਰ ਰਿਹਾ, ਮੈਂ ਪੜ੍ਹ ਰਿਹਾ। ਮੈਂ ਪਿਛਲੇ ਦਿਨ ਇੱਕ ਬੇਨਤੀ ਕਹੀ, ਸ਼ਾਇਦ ਇੱਥੇ ਵੀ ਕੀਤੀ ਸੀ, ਜੇ ਇਹ ਕਹੀਏ ਜੀ ਇਹ ਬਾਣੀ ਸਿਰਫ ਜਿਉਂਦਿਆਂ ਤੱਕ ਹੈ, ਹਾਂਜੀ, ਤੇ ਜਿਉਂਦਿਆਂ ਤੱਕ ਤਾਂ ਧਨ ਵੀ ਨਾਲ ਹੈ, ਜਿਉਂਦਿਆਂ ਤੱਕ ਮਾਂ ਪਿਓ ਵੀ ਨਾਲ ਨੇ, ਜਿਉਂਦਿਆਂ ਤੱਕ ਤਾਂ ਪੁੱਤਰ ਧੀਆਂ ਵੀ ਨਾਲ ਨੇ। ਨਹੀਂ ਗੁਰਮੁਖੋ, ਜੇ ਬਾਣੀ ਵੀ ਸਿਰਫ ਜਿਉਂਦਿਆਂ ਤੱਕ ਹੈ ਤੇ ਮੋਹ ਦੇ ਪਸਾਰੇ ਤੱਕ ਹੀ ਹੈ। ਬਾਣੀ ਉੱਥੇ ਜਾਣੀ ਹੈ ਜਿੱਥੇ ਮਰਨ ਤੋਂ ਬਾਅਦ ਸਾਡੀ ਆਤਮਾ ਨੇ ਜਾਣਾ ਹੈ। ਇਹ ਗੁਰੂ ਲੋਕ ਪਰਲੋਕ ਦਾ ਸਹਾਇਕ ਹੈ।
ਕਿਉਂ ਮੈਂ ਉਸ ਦਿਨ ਕਿਹਾ ਸੀ, ਅੱਜ ਅਸੀਂ ਕਰ ਰਹੇ ਹਾਂ ਨਹੀਂ ਪਤਾ, ਜਿੱਦਣ ਆ ਬਣੇਗੀ ਉਦਣ ਪਤਾ ਲੱਗਣਾ ਇਸ ਕੀਤੇ ਦੀ ਕੀਮਤ ਕਿੰਨੀ ਕੁ ਸੀ, ਕਿੰਨੀ ਇਹਦੀ ਵੈਲਿਊ ਹੈ, ਕਿਉਂਕਿ ਅੱਜ ਨਹੀਂ ਸਮਝ ਪੈ ਰਹੀ ਨਾ। ਮਹਾਰਾਜ ਨੇ ਉੱਥੇ ਸ਼ਬਦ ਵਰਤਿਆ, ਮੈਂ ਦੋ ਹੋਰ ਬੇਨਤੀਆਂ ਕਰਨੀਆਂ ਨੇ, ਕੀ ਗਤ ਹੋਵੇਗੀ। ਫਰੀਦ ਸਾਹਿਬ ਤੁਰੇ ਜਾ ਰਹੇ ਸਨ ਬਾਬਾ ਜੀ, ਤੇ ਇੱਕ ਵੇਸ਼ਵਾ ਕਹਿ ਲਓ ਜਾਂ ਨੱਚਣ ਵਾਲੀ ਨਾਚੀ, ਉਹ ਆਪਣੀ ਨੌਕਰਾਣੀ ਨੂੰ ਕੁੱਟ ਰਹੀ ਸੀ। ਇਹ ਵੀ ਉਥਾਨਕਾ ਹੈ। ਉਹਨੂੰ ਕੁੱਟੇ ਪਈ, ਉਹ ਵਿਚਾਰੀ ਚੀਕ ਚਿੰਘਾੜਾ ਪਾਵੇ ਉੱਚੀ ਉੱਚੀ, ਮੈਨੂੰ ਨਾ ਮਾਰ। ਤੇ ਜੇ ਪੁੱਛਿਆ ਇਹਨੂੰ ਕਿਉਂ ਮਾਰਨੀ ਪਈ ਹੈ ਵਿਚਾਰੀ ਨੂੰ, ਉਹ ਕਹਿੰਦੀ ਏ ਇਹ ਇਸ ਨਕੰਮੀ ਨੂੰ ਪਤਾ ਨਹੀਂ ਕਿ ਸੁਰਮਾ ਕਿਵੇਂ ਪੀਣਾ ਹੈ। ਪਹਿਲਾਂ ਸੁਰਮਾ ਪੀਹ ਕੇ ਪਾਉਂਦੇ ਹਨ ਨਾ, ਇਹ ਸੁਰਮਾ ਪੀਂਦੀ ਹੈ, ਪੀਠਾ ਇਹਨੇ ਪਰ ਮੋਟਾ ਪੀਹ ਦਿੱਤਾ, ਬਰੀਕ ਨਹੀਂ ਕੀਤਾ। ਤੇ ਜਦੋਂ ਮੈਂ ਆਪਣੀਆਂ ਅੱਖਾਂ 'ਚ ਪਾਇਆ, ਮੇਰੀਆਂ ਅੱਖਾਂ 'ਚ ਸੁਰਮਾ ਰੜਕਦਾ ਰਿਹਾ। ਮੈਨੂੰ ਸਾਰੀਆਂ ਜਿਹੜੀਆਂ ਮੇਰੀਆਂ ਅੱਖਾਂ ਦੀਆਂ ਪੁਤਲੀਆਂ ਨੇ ਉਹ ਦਰਦ ਮਹਿਸੂਸ ਕਰਦੀਆਂ ਨੇ। ਫਰੀਦ ਕਹਿਣ ਲੱਗੇ ਇਹ ਕਾਹਦੇ ਵਾਸਤੇ ਸੁਰਮਾ? ਉਹ ਅੱਗੋਂ ਪਤਾ ਲੱਗਾ ਵੀ ਉਹਨਾਂ ਅੱਖਾਂ ਨਾਲ ਆਪਣੇ ਗਾਹਕਾਂ ਨੂੰ ਪ੍ਰਭਾਵਿਤ ਕਰਨਾ ਹੈ। ਸਮਾਂ ਆਇਆ, ਨੌਕਰਾਣੀ ਨੂੰ ਮਾਰਿਆ, ਮੇਰੀਆਂ ਅੱਖਾਂ ਮੋਟਾ ਸੁਰਮਾ ਨਹੀਂ ਸਹਿ ਸਕਦੀਆਂ, ਮੈਂ ਫਿਰ ਤੁਕ ਤੋਂ ਦੂਰ ਨਹੀਂ ਜਾਣਾ। ਕੌਣ ਗਤ ਹੋਏ ਹੈ ਤੇਰੀ, ਤੇਰੀ ਕੀ ਹਾਲਤ ਹੋਣੀ ਹੈ ਕੋਈ ਪਤਾ ਨਹੀਂ। ਸਮਾਂ ਆਇਆ, ਉਸ ਔਰਤ ਨੂੰ ਰੋਗ ਲੱਗਾ, ਬਿਮਾਰੀ ਲੱਗੀ, ਬਿਮਾਰੀ ਨਾਲ ਜਦੋਂ ਮਰੀ, ਲੋਕਾਂ ਨੇ ਕਿਹਾ ਇਹਨੂੰ ਚੁੱਕ ਕੇ ਜੰਗਲ ਸੱਟੋ। ਕਿਸੇ ਨੇ ਕਬਰ 'ਚ ਨਹੀਂ ਦਫਨਾਇਆ, ਜੰਗਲ ਸੱਟਦਾ ਦੁਰਕਾਰ ਦਿੱਤਾ। ਕੁੱਤੇ ਕਾਂ ਇੱਲਾਂ ਹੈ, ਉਹਨਾਂ ਨੇ ਮਾਸ ਨੋਚ ਕੇ ਖਾਧਾ। ਪਿਆਰਿਓ ਫਰੀਦ ਲੰਘਿਆ, ਸੱਚੀ ਮੁੱਚੀ ਖੋਪੜੀ ਵੇਸ਼ਵਾ ਦੀ ਪਈ ਸੀ, ਉਹਦੀਆਂ ਅੱਖਾਂ ਵਾਲੀ ਜਿਹੜੀ ਖੋੜ ਸੀ ਅੰਦਰੋਂ ਅੱਖਾਂ ਤਾਂ ਇੱਲਾਂ ਲੈ ਗਈਆਂ ਖਿੱਚ ਕੇ, ਤੇ ਪੰਛੀਆਂ ਨੇ ਵਿੱਚ ਆਂਡੇ ਦਿੱਤੇ। ਫਰੀਦ ਕਹਿਣ ਲੱਗੇ ਓਏ ਮਨਾ, ਇਹ ਉਹੀ ਖੋਪੜੀ ਹੈ, ਇਹ ਉਹੀ ਅੱਖਾਂ ਨੇ ਜਿਹੜੀਆਂ ਮੋਟੇ ਸੁਰਮੇ ਦੀ ਧਾਰੀ ਨਹੀਂ ਸਨ ਸਹਿੰਦੀਆਂ, ਅੱਜ ਕਿੱਥੇ ਗਈ ਓਏ ਆਤਮਾ? ਇਹਦੀਆਂ ਅੱਖਾਂ ਵਾਲੀ ਥਾਂ ਤੇ ਪੰਛੀਆਂ ਆਂਡੇ ਦਿੱਤੇ ਨੇ, ਅੱਜ ਕਿਉਂ ਨਹੀਂ ਬੋਲਦੀ ਪਈ? ਬਾਬਾ ਸਾਹਿਬ ਨੇ ਕਿਹਾ ਜਿਨ ਲੋਇਣ ਜਗ ਮੋਹਿਆ। ਤੇ ਮੈਨੂੰ ਚੰਗੀ ਲੱਗੀ ਉਥਾਨਕਾ, ਕੋਈ ਮਾੜੀ ਨਹੀਂ ਸਮਝਾਉਣ ਵਾਸਤੇ। ਜਿਨ੍ਹਾਂ ਅੱਖਾਂ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ, ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ। ਮੈਂ ਡਿਠ ਦਾ ਮਤਲਬ ਕਿਉਂ ਨਾ ਦੇਖਿਆ, ਤਾਂ ਮੈਂ ਇਸ ਉਥਾਨਕਾ ਨੂੰ ਆਪ ਨੂੰ ਸੁਣਾਇਆ ਹੈ। ਮੈਂ ਡਿਠ ਦਾ ਮਤਲਬ ਕੋਈ ਵਾਪਰੀ ਘਟਨਾ ਹੈ। ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆ ਸੇ ਪੰਖੀ ਸੋਏ ਬਿਖਿੱਟ। ਜਿਹੜੇ ਸੁਰਮੇ ਦੀ ਧਾਰੀ ਨਹੀਂ ਸਨ ਸਹਿੰਦੇ ਨਾ, ਸੱਚੀ ਮੁੱਚੀ ਅੱਜ ਉਹਨਾਂ ਵਿੱਚ ਪੰਛੀਆਂ ਨੇ ਆਂਡੇ ਦਿੱਤੇ ਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੀ ਬਣੇਗਾ ਤੇਰਾ? ਇੱਕ ਹੋਰ ਬਚਨ ਹੈ ਕਬੀਰ ਸਾਹਿਬ ਦਾ, ਜੇ ਸਿਰ ਰਚ ਰਚ ਬਾਂਧਤ ਪਾਗ, ਰੇ ਮਨ ਕੌਣ ਗਤ ਹੋਏ ਹੈ ਤੇਰੀ, ਕੀ ਪਤਾ ਕੀ ਬਣਨਾ, ਜੇ ਸਿਰ ਤੇ ਐ ਲਿਸ਼ਕਾ ਪੁਸ਼ਕਾ ਕੇ ਦਸਤਾਰ ਪੱਗ ਬੰਨ੍ਹ। ਚਲੋ ਉਂਝ ਦਸਤਾਰ ਲਫ਼ਜ਼ ਵੈਸੇ ਜਿਹੜਾ ਸੀ ਇਹ ਪਰਸ਼ੀਅਨ ਵਿੱਚੋਂ ਹੈ, ਫਾਰਸੀ ਵਿੱਚੋਂ ਹੈ, ਪੰਜਾਬੀ ਦਾ ਸ਼ਬਦ ਪੱਗ ਹੀ ਹੈ, ਤੇ ਪਾਗ ਤੇ ਪਗੜੀ ਸ਼ਬਦ ਹਿੰਦੀ ਵਾਲੇ ਵਰਤਦੇ ਆ। ਸਤਿਗੁਰੂ ਕਹਿੰਦੇ ਨੇ, ਬਚਨ ਕੀਤਾ, ਕਹਿਣ ਲੱਗੇ ਕਬੀਰ ਸਾਹਿਬ ਕਹਿੰਦੇ ਨੇ, ਜੇ ਸਿਰ ਰਜ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਸੁਣੋ, ਜੇ ਸਿਰ ਤੇ ਐ ਲਿਸ਼ਕਾ ਪੁਸ਼ਕਾ ਕੇ ਪੱਗ ਬੰਨ੍ਹ, ਤੇ ਯਾਦ ਰੱਖੋ Gurbani ਜਿੱਥੇ ਸਾਡੀ ਦਸਤਾਰ ਅਣਖ ਦੀ ਧਰਮ ਦਾ ਇੱਕ ਅੰਗ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਪੱਗ ਨੂੰ ਹੰਕਾਰ ਦਾ ਸੂਚਕ ਵੀ ਕਿਹਾ ਹੈ। ਖੁੱਲੇ ਦਿਲ ਨਾਲ ਸੁਣਿਓ। ਮੈਂ ਭੁਲਾਵਾ ਪੱਗ ਦਾ, ਫਰੀਦ ਜੀ, ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋ ਜਾਏ, ਗਹਿਲਾ ਰੂਹ ਨਾ ਜਾਣਦਾ ਸਿਰ ਪੀ ਮਿੱਟੀ ਖਾਏ। ਇਹ ਪਤਾ ਹੀ ਨਹੀਂ ਇਹ ਸਿਰ ਨੂੰ ਮਿੱਟੀ ਨੇ ਖਾ ਜਾਣਾ। ਕਬੀਰ ਸਾਹਿਬ ਕਹਿੰਦੇ ਨੇ, ਜੇ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਇਸ ਤਨ ਧਨ ਕਾ ਕਿਆ ਗਰਬਈਆ, RAM ਨਾਮ ਕਾਹੇ ਨਾ ਦੜਈਆ। ਅਖੀਰ ਕਹਿੰਦੇ ਨੇ, ਮੇਰੇ ਮਨਾ ਤੂੰ ਗੱਲ ਧਿਆਨ ਨਾਲ ਸੁਣ। ਕਹਿਤ ਕਬੀਰ ਸੁਣੋ ਮਨ ਮੇਰੇ, ਇਹ ਹਵਾਲ ਹੋਏਗੇ ਤੇਰੇ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਇਹ ਹਵਾਲ ਹੋਏਗੇ ਤੇਰੇ। ਹਜ਼ੂਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਨੂੰ ਸਮਝੋ ਜੀ, ਬਾਣੀ ਦੀ ਸਮਾਪਤੀ ਤੇ ਕਹਿ ਰਹੇ ਨੇ ਸ਼ਬਦਾਂ ਦੀ ਕਿ ਮਨਾ ਤੇਰੀ ਹਾਲਤ ਕੀ ਹੋਣੀ ਹੈ ਤੈਨੂੰ ਕੋਈ ਪਤਾ ਨਹੀਂ, ਕਿਉਂ ਹੋਣੀ ਹੈ। ਹੁਣ ਅੱਗੇ ਚੱਲੀਏ। ਇਹ ਜੱਗ ਮੈਂ, ਇਹ ਇਸ ਜੱਗ ਵਿੱਚ ਮੈਂ ਫਿਰ ਬੇਨਤੀ ਕਰਾਂਗਾ, ਮੈਂ ਸੁਮੱਤ ਲਾਂਗਾ, ਤੁਸੀਂ ਸੰਥਿਆ ਕਰਾਉਣ ਵਾਲੇ ਬੈਠੇ ਹੋ। ਇਹ ਅਕਸਰ ਸਾਡੇ ਬੰਦੇ ਈੜੀ ਨੂੰ ਲਾਂ ਬੋਲ ਜਾਂਦੇ ਆ, ਹਾਹਾ ਨਹੀਂ ਬੋਲਦੇ ਜ਼ਿਆਦਾਤਰ ਕਾਹਲੀ 'ਚ। ਇਹ ਜੱਗ ਆ ਜਿਹੜਾ ਜੱਗ ਹੈ, ਜਿਹੜਾ ਸੰਸਾਰ ਹੈ, ਇਹ ਜੱਗ ਮੈਂ, ਇਸ ਜੱਗ ਵਿੱਚ, ਇਸ ਸੰਸਾਰ ਵਿੱਚ RAM ਨਾਮ, ਪ੍ਰਭੂ ਦਾ ਨਾਮ ਹੀ ਤੇਰਾ ਮਦਦਗਾਰ ਹੈ। ਇਹ ਮੈਂ ਮਦਦਗਾਰ ਆਪਣੇ ਕੋਲ ਅਰਥ ਕਰਨ ਲੱਗਾ, ਉਂਝ ਵੈਸੇ ਅੱਖਰੀ ਅਰਥ ਇਹ ਨੇ, ਇਸ ਯੁੱਗ ਵਿੱਚ, ਇਸ ਸੰਸਾਰ ਵਿੱਚ RAM ਕਾ ਨਾਮ, ਸਿੱਧੇ ਅਰਥ, ਇਹ ਜੱਗ ਮੈਂ RAM ਨਾਮ, ਉਹ ਭਲਿਆ ਮੈਂ ਅਰਥ ਇਉਂ ਕਰਾਂਗਾ, ਇਸ ਜਗਤ ਵਿੱਚ ਪ੍ਰਭੂ ਕਾ ਨਾਮ, RAM ਕਾ ਨਾਮ ਹੀ ਤੇਰਾ ਮਦਦਗਾਰ ਸੀ, ਤੇਰੀ ਸਹਾਇਤਾ ਕਰਨ ਵਾਲਾ ਹੈ। ਸੋ ਤਉ, ਇਹਨੂੰ ਊੜਾ ਔਂਕੜ ਜ਼ਰੂਰ ਬੋਲਣੀ, ਹੋੜਾ ਨਹੀਂ ਬਣ ਦੇਣਾ, ਤੋ ਨਹੀਂ ਬਣਨਾ, ਤਉ, ਸੋ ਤਉ ਨਹੀਂ ਸੁਨਿਓ ਕਾਨ, ਊੜਾ ਖੁੱਲਾ ਹੈ, ਸੁਨਿਓ। ਮਹਾਰਾਜ ਕਹਿੰਦੇ ਨੇ ਇਸ ਜੱਗ ਵਿੱਚ ਜਿੰਨੇ ਸਾਥ ਦੇਣਾ ਸੀ ਉਹ ਪ੍ਰਮਾਤਮਾ ਦਾ ਨਾਮ ਸੀ, ਪਰ ਉਸ ਨਾਮ ਨੂੰ ਤਉ ਦਰ ਤੇ ਤੂੰ ਨਹੀਂ ਸੁਣਿਓ, ਨਹੀਂ ਸੁਣਿਆ। ਮਹਾਰਾਜ ਕਹਿੰਦੇ ਨੇ ਕਾਨ, ਇਹਦਾ ਅਰਥ ਹੋ ਗਿਆ ਕੰਨ ਦੇ ਕੇ, ਤਵੱਜੋ ਦੇ ਕੇ, ਸਿਰਫ ਉਪਰੀ ਨਜ਼ਰ ਨਾਲ, ਉਪਰੇ ਕੰਨਾਂ ਨਾਲ ਸੁਣ ਲਿਆ, ਕਦੀ ਤੂੰ ਇਹਨੂੰ ਸੁਹਿਰਦ ਹੋ ਕੇ ਸੁਣਿਆ ਨਾਮ ਨੂੰ? ਕੰਨ ਦੇ ਕੇ ਤਾਂ, ਕੰਨ ਦੇ ਕੇ ਸੁਣਨ ਦਾ ਮਤਲਬ ਹੁੰਦਾ ਧਿਆਨ ਦਿਓ। ਮੈਂ ਤਾਂ ਇੱਕ ਦਿਨ ਇਹ ਪਾਠ ਕਰਦੇ ਆ, ਇੱਥੋਂ ਤੱਕ ਗੁਰੂ ਸਾਹਿਬ ਤਾਂ ਰੱਬ ਨੂੰ ਵੀ ਕਹਿ ਦਿੰਦੇ ਨੇ ਮੈਂ ਬੋਲਣ ਆਇਆ ਤੇ ਕੰਨ ਦੇ ਕੇ ਸੁਣੀ, ਦੇ ਕੰਨ ਸੁਣੋ ਅਰਦਾਸ ਜੀਓ, ਧਿਆਨ ਨਾਲ ਸੁਣੋ ਮੇਰੀ ਅਰਦਾਸ। ਇੱਕ ਸ਼ਬਦ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਕੰਨ ਦੇ ਕੇ ਸੁਣ ਕਰਤਾਰ ਮੇਰੀ ਅਰਦਾਸ। ਇਹਦਾ ਮਤਲਬ ਕਿ ਨਾਮ ਸੁਣਿਆ ਸਿਰਫ ਓਪਰਾ ਓਪਰਾ ਵੀ ਬਾਬੇ ਐਵੇਂ ਕਹੀ ਜਾਂਦੇ ਆ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ। ਮਹਾਰਾਜ ਕਹਿੰਦੇ ਨੇ ਤੈਨੂੰ ਪਤਾ ਹੀ ਨਹੀਂ ਲੱਗਾ ਕਮਲਿਆ, ਤੂੰ ਕੰਨ ਦੇ ਕੇ ਧਿਆਨ ਨਾਲ ਕਦੀ ਸੁਣਿਆ ਹੀ ਨਹੀਂ। ਇਹ ਜੱਗ ਮੈਂ RAM ਨਾਮ ਸੋ ਤਉ ਨੋ ਸੋ ਤਉ ਨਹੀਂ ਸੁਣਿਓ ਕਾਨ, ਤੂੰ ਕੰਨਾਂ ਨਾਲ ਨਹੀਂ ਸੁਣਿਆ, ਧਿਆਨ ਦੇ ਕੇ ਨਹੀਂ ਸੁਣਿਆ। ਇਹਨੂੰ ਜੇ ਹੋਰ ਗਹਿਰਾ ਜਾਈਏ, ਤੂੰ ਅੰਦਰ ਦੇ ਕੰਨ ਨਾਲ ਨਹੀਂ ਸੁਣਿਆ, ਉਹ ਸੁਨੀਅਰ ਨਾਲ ਨਹੀਂ ਸੁਣਿਆ ਜਿਹੜਾ ਇਸ ਕੰਨਾਂ ਦਾ ਵੀ ਮੁਹਤਾਜ ਨਹੀਂ। ਇਸ ਜੱਗ ਵਿੱਚ ਸਿਰਫ ਪ੍ਰਮਾਤਮਾ ਦਾ ਨਾਮ ਹੋਵੇ ਮੇਰੇ ਮਨਾ, ਤੂੰ ਧਿਆਨ ਦੇ ਕੇ ਤਵੱਜੋ ਦੇ ਕੇ ਸੁਣਿਆ ਹੀ ਨਹੀਂ। ਹੋਇਆ ਕੀ ਜੀ, ਕਿਉਂ ਨਹੀਂ ਸੁਣਿਆ? ਕਹਿਣ ਲੱਗੇ ਕੁਝ ਹੋਰ ਸੁਣਨ ਨੂੰ ਬੈਠਾ ਸੀ, ਉਹ ਸੀ ਬਿਖੀਅਨ ਸੋ ਅਤ ਲੁਭਾਨ। ਇਸ ਤੋਂ ਅਗਲਾ ਬਚਨ ਕੱਲ ਵੀ ਅਰਥ ਕੀਤੇ ਸਨ ਵਿਖਿਆ ਔਰ ਵਿਖ। ਇੱਥੇ ਵਿਖੀਅਨ ਦਾ ਅਰਥ ਆਪਾਂ ਬਹੁਵਚਨ ਚ ਕਰ ਲਈਏ, ਬਹੁਵਚਨ ਚ ਇਹ, ਇਹ ਜਿਹੜੇ ਵਿਸ਼ੇ ਵਿਕਾਰ ਨੇ, ਵਾਸ਼ਨਾਵਾਂ, ਇਹਨਾਂ ਵਿਸ਼ੇ ਵਿਕਾਰਾਂ ਵਿੱਚ ਅਤ ਦਾ ਅਰਥ ਅਤੀ, ਮਤਲਬ ਅਤੀ ਦਾ ਅਰਥ ਹੁੰਦਾ ਸਿਰੇ ਲਾ ਦੇਣਾ, ਥੋੜੀ ਬਹੁਤੀ ਗੁੰਜਾਇਸ਼ ਨਾ ਰਹਿਣੀ। ਵਿਖਿਅਨ ਸਿਉ ਅਤ ਲੁਭਾਨ, ਤੂੰ ਇਹਨਾਂ ਵਿਸ਼ਿਆਂ ਵਿੱਚ ਅਤ ਦਾ ਲੁਭਤ ਹੈ, ਤੇਰੀ ਗੁੰਜਾਇਸ਼ ਹੀ ਕੋਈ ਨਹੀਂ ਬਤਨ ਦੀ, ਅਤ ਚੁੱਕ ਲਈ ਤੂੰ, ਅਤ ਲੁਭਾਨ। ਤੇ ਮਹਾਰਾਜ ਕਹਿੰਦੇ ਨੇ ਮਤ ਨਾਹਿਨ, ਨਾਹਿਨ ਹਾਏ ਨੂੰ ਸਿਹਾਰੀ ਨਾਹਨ ਨਹੀਂ, ਮਤ ਨਾਹਿਨ ਫੇਰੀ। ਹਜ਼ੂਰ ਕਹਿੰਦੇ ਨੇ ਉਹ, ਉਹ ਮਨਾ ਤੇਰਾ ਕੀ ਹਾਲ ਹੋਵੇਗਾ, ਕਿੰਨੇ ਸਾਲ ਹੋ ਗਏ ਤੈਨੂੰ ਵਾਸ਼ਨਾ ਭੋਗਦਿਆਂ ਭੋਗਦਿਆਂ, ਇਹ ਤੇਰੀ ਅੱਗ ਨਹੀਂ ਮੁੱਕੀ, ਇਹ ਅੱਗ ਦੇ ਭਾਂਬੜ ਹੋਰ ਤੇਜ਼ ਹੋ ਗਏ। ਮਤ ਨਹਿਨ ਫੇਰੀ, ਕਦੀ ਆਪਣੀ ਸੁਰਤ ਨੂੰ ਘੁਮਾ ਤੇ ਸਹੀ ਹੈ ਨਾ ਤੂੰ। ਤੇਰੀ ਮੱਤ ਨੇ ਕਦੀ ਕਿਹਾ ਬਸ ਜੋ ਕੁਝ ਮੰਨਣਾ ਸੀ, ਜੋ ਕੁਝ ਭੋਗਣਾ ਸੀ, ਜੋ ਕੁਝ ਸੀ ਖਤਮ। ਮਹਾਰਾਜ ਕਹਿੰਦੇ ਕਰੀਏ ਕੀ, ਇਹ ਮਨ ਦੀ ਕੀ ਹਾਲਤ ਹੋਵੇਗੀ, ਇਹ ਨਿਕੰਮਾ ਮਰ ਜਾਣਾ, ਅਜੇ ਵੀ ਉਹਦੇ ਵਿੱਚ ਖਚਦਾ ਹੈ।